ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ ਜੀ। ਅੱਜ ਨੇ ਆਪਾਂ ਵੀਡੀਓ ਲੈ ਕੇ ਆਏ ਹਾਂ। ਕਈ ਵੀਰਾਂ ਡਿਮਾਂਡ ਸੀਗੀ ਬਈ ਜਿਹੜੇ ਆਪਣੇ ਇੱਕ ਹੋਰ ਨਵੇਂ ਸਟਾਈਲ ਜਿਹੜੀ ਆਪਣੀ ਵੀਡੀਓ ਪੱਗ ਦੀ ਵੀਡੀਓ ਲੈ ਕੇ ਆਓ, ਤੇ ਆਪਾਂ ਜਿਹੜੀ ਉਸ ਉਹੀ ਵੀਡੀਓ ਅੱਜ ਇੱਕ ਯੂਨਿਕ ਸਟਾਈਲ ਜਿਹੜੀ ਆਪਾਂ ਲੈ ਕੇ ਆਏ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਪਹਿਲਾਂ ਲਾਉਣਾ ਸਿਰ ਦੇ ਸੈਂਟਰ ਤੋਂ ਲਿਆ ਕੇ ਲੜ ਨੂੰ ਪੂਣੀਆਂ ਹੋਲ ਤੋਂ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਮੋਟਾਈ 'ਚ ਕਰਕੇ ਅੱਧੀ ਅੱਧੀ ਗੱਲ ਤੱਕ ਕਿਹੜਾ ਲੜ ਲੋਡ ਕਰਕੇ ਲਗਾ ਲੈਣਾ। ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਆਪਾਂ ਉੱਤੇ ਨਹੀਂ ਲੈ ਕੇ ਆਉਣਾ, ਲੜ ਨੂੰ ਆਪਾਂ ਵਿੱਚੀ ਕੋਲੋਂ ਥੋੜ੍ਹਾ ਜਿਹਾ ਫੋਲਡ ਕਰਕੇ ਫਿਰ ਉਹਨੂੰ ਉੱਥੋਂ ਹੀ ਘੁਮਾ ਕੇ, ਫਿਰ ਜਿੰਨਾ ਆਪਾਂ ਪਹਿਲਾਂ ਲੜ ਅੱਖ 'ਤੇ ਰੱਖੇ ਉਹਨਾਂ ਆਪਾਂ ਲੜ ਨੂੰ ਅੱਖ 'ਤੇ ਰੱਖ ਕੇ ਤੇ ਫਿਰ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਚੌੜਾਈ 'ਚ ਕਰ ਲੈਣਾ ਥੋੜ੍ਹਾ ਜਿਹਾ। ਆਪਾਂ ਦੋਨੇ ਹੀ ਸਾਈਡ ਜਿਹੜੇ ਆਪਣੇ ਪੇਚ ਨੇ ਉਹ ਪਾਵਾਂਗੇ। ਇਹ ਆਪਣੀ ਜਿਹੜੀ ਖੱਬੀ ਸਾਈਡ ਉੱਥੇ ਆਪਾਂ ਜਿਹੜੇ ਡਬਲ ਪੇਚ ਪਾਵਾਂਗੇ, ਅੰਮ੍ਰਿਤਸਰ ਦੋ ਪੇਚ ਪਾਵਾਂਗੇ, ਇੱਕ ਲੜ ਦੇ ਦੋ ਪੇਚ, ਤੇ ਆਪਣੀ ਸੱਜੀ ਸਾਈਡ 'ਚ ਆਪਾਂ ਇੱਕ ਪੇਚ ਹੀ ਪਾਵਾਂਗੇ। ਤੇ ਫਿਰ ਜਿਹੜਾ ਆਪਾਂ ਪਹਿਲਾਂ ਲੜ ਲਾਈ ਸੀ ਉਹਦੀ ਉਹਨੂੰ ਵੀ ਘੁਮਾ ਕੇ ਫਿਰ ਜਿੰਨਾ ਆਪਾਂ ਪਹਿਲਾ ਲੜ ਅੱਖ 'ਤੇ ਰੱਖਣਾ, ਆਪਾਂ ਲੜ ਨੂੰ ਅੱਖ 'ਤੇ ਰੱਖ ਕੇ ਤੇ ਸਾਫ਼ ਕਰ ਲੈਣਾ। ਸਾਫ਼ ਕਰਕੇ ਨੋਕ ਸੈੱਟ ਕਰ ਲੈਣੀ ਆ। ਆਪਾਂ ਇੱਕ ਟ੍ਰਾਇੰਗਲ ਉਹਦੀ ਨੋਕ ਬਣਾ ਕੇ, ਜਿਵੇਂ ਆਪਾਂ ਆਖਰੀ ਲੜ ਦਾ ਨੋਕ ਬਣਾਉਂਦੇ ਉਵੇਂ ਆਪਾਂ ਦੂਜੇ ਲੜ ਦਾ ਨੋਕ ਬਣਾ ਕੇ ਤੇ ਲੜ ਨੂੰ ਲੋਡ ਕਰਕੇ ਲਗਾ ਦੇਣਾ। ਉਹ ਤੋਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਜਿੱਥੋਂ ਆਪਾਂ ਪਹਿਲਾਂ ਲਾਈ ਸੀ ਉੱਥੋਂ ਹੀ ਲੜ ਨੂੰ ਲਿਆ ਕੇ ਖੋਲ੍ਹ ਲੈਣਾ, ਖੋਲ੍ਹ ਕੇ ਫੋਲਡ ਕਰ ਲੈਣਾ ਇੱਧਰ, ਤਾਂ ਜਿਹੜਾ ਆਪਣਾ ਆਪਣੀ ਸੱਜੀ ਸਾਈਡ 'ਚ ਵੀ ਜਿਹੜਾ ਆਪਣਾ ਲੜ ਬਣ ਸਕੇ। ਫਿਰ ਪਿੱਛੋਂ ਤੱਕ ਪਿੱਛੋਂ ਤੋਂ ਲੈ ਕੇ ਮੂਹਰੇ ਲਾ ਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਕੇ ਤੇ ਲੜ ਨੂੰ ਟਾਈਟ ਕਰ ਲੈਣਾ, ਤੇ ਲੜ ਨੂੰ ਟਾਈਟ ਕਰਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸਾਫ਼ ਕਰ ਲੈਣਾ। ਜਿਹੜੇ ਥੱਲੜਾ ਲੜ ਸੀ ਉਹਦੇ ਵੀ ਜਿਹੜਾ ਆਪਾਂ ਬਾਏ ਫੇਰ ਲੈਣਾ, ਤਾਂ ਜਿਹੜੇ ਉਸ ਵਿੱਚੋਂ ਵੀ ਜਿਹੜੇ ਆਪਣੇ ਵਲ ਨੇ ਉਹ ਨਿਕਲ ਜਾਣ। ਤੇ ਲੜ ਨੂੰ ਲੋਡ ਕਰਕੇ ਆਪਾਂ ਜਿਵੇਂ ਆਪਣੇ ਅੰਮ੍ਰਿਤਸਰ ਸ਼ਾਹੀ ਪੱਗ ਬੰਨ੍ਹਦੇ ਹੁੰਦੇ ਆ, ਉਵੇਂ ਹੀ ਜਿਹੜੇ ਆਪਾਂ ਲੜ 'ਚ ਦੋ ਲੜ ਬਣਾਉਣੇ ਹਨ। ਪਹਿਲਾਂ ਸਭ ਤੋਂ ਉੱਤਲੀ ਮੋਟਾਈ 'ਚੋਂ ਜਿਹੜਾ ਆਪਣਾ ਉੱਤੇ ਉੱਤੇ ਸਿਰੇ 'ਚੋਂ ਆਪਾਂ ਜਿਹੜੀ ਆਪਣੀ ਮੋਟਾਈ ਹੁੰਦੀ ਆ ਉੱਥੋਂ ਜਿਹੜਾ ਆਪਾਂ ਲੜ ਨੂੰ ਬਣਾ ਕੇ ਫਿਰ ਥੱਲੇ ਜਿਹੜਾ ਲੜ ਨੂੰ ਲੋਡ, ਥੱਲੇ ਵਾਲੇ ਲੜ 'ਚੋਂ ਜਿਹੜਾ ਹਾਫ ਫੋਲਡ ਕਰਕੇ ਦੋ ਲੜ ਬਣਾ ਕੇ ਇੱਕ ਟ੍ਰਾਇੰਗਲ ਜਿਵੇਂ ਆਪਾਂ ਕਰ ਦਿੰਦੇ ਹਾਂ, ਜਿਵੇਂ ਆਪਾਂ ਪਹਿਲਾਂ ਲਾਈ ਸੀ ਉਵੇਂ ਜਿਵੇਂ ਆਪਾਂ ਟ੍ਰਾਇੰਗਲ ਬਣਾਈ ਸੀ ਉਵੇਂ ਟ੍ਰਾਇੰਗਲ ਬਣਾ ਕੇ ਜਿਵੇਂ ਆਪਾਂ ਅੰਮ੍ਰਿਤਸਰ ਸ਼ਾਹੀ ਪੱਗ ਬੰਨ੍ਹਦੇ ਹੁੰਦੇ ਹਾਂ, ਉਸੇ ਤਰੀਕੇ ਨਾਲ ਆਪਣਾ ਲੜ ਦਾ ਫਾਸਲਾ ਘੱਟ ਰੱਖ ਕੇ ਫਿਰ ਬਾਅਦ ਵਿੱਚ ਬਾਜ ਫੇਰਨਾ, ਫੇਰ ਕੇ ਚੰਗੀ ਤਰ੍ਹਾਂ ਉਹਦੀ ਸਫਾਈ ਕਰ ਲੈਣੀ ਆ। ਤੇ ਆਪਣੀ ਸੱਜੀ ਸਾਈਡ ਵੀ ਜਿਹੜੀ ਨਾਲ ਦੀ ਨਾਲ ਸੈੱਟ ਕਰ ਲੈਣੀ ਆ, ਸਾਫ਼ ਕਰ ਲੈਣੀ ਆ। ਜਿੰਨੀ ਹੱਥਾਂ ਨਾਲ ਸਫਾਈ ਹੋਊਗੀ ਉਨੀ ਆਪਾਂ ਹੱਥਾਂ ਦੀ ਹੱਥਾਂ ਨਾਲ ਸਫਾਈ ਕਰਾਂਗੇ। ਤੇ ਦੋ ਹੀ ਲੜ ਜਿਹੜੇ ਆਪਣੇ ਖੱਬੀ ਸਾਈਡ ਵਾਲੇ ਨੇ ਉਹਨਾਂ ਨੂੰ ਇਕੱਠਾ ਕਰਕੇ ਫਿਰ ਉਹਨਾਂ 'ਚ ਬਾਜ ਫੇਰ ਕੇ ਉਹਨਾਂ ਦਾ ਫਾਸਲਾ ਜਿਹੜਾ ਆਪਾਂ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਸਾਫ਼ ਕਰਕੇ ਲਗਾ ਦੇਣਾ ਹੈ।
ਤੇ ਫਿਰ ਬਾਅਦ ਵਿੱਚ ਜਿਹੜੇ ਆਪਾਂ ਲੜ ਲਗਾ ਕੇ ਉਹਤੋਂ ਬਾਅਦ ਜਿਹੜੇ ਆਪਾਂ ਦੋ ਹੀ ਲੜ ਲਏ ਸੀ ਉਹਨਾਂ ਨੇ ਜਿਹੜਾ ਆਪਾਂ ਸਾਫ਼ ਕਰਾਂਗੇ ਤੇ ਉਹਨਾਂ ਦੀ ਮੋਟਾਈ ਜਿਹੜੀ ਆਪਾਂ ਉਹ ਸੈੱਟ ਕਰਾਂਗੇ ਤੇ ਉਹਨਾਂ ਦਾ ਫਾਸਲਾ ਜਿਹੜਾ ਆਪਾਂ ਉਹ ਵੀ ਸੈੱਟ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਆਪਣੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਜਿਹੜੇ ਆਪਣੇ ਵਲ ਨੇ ਉਹ ਵੀ ਜਿਹੜੇ ਆਪਾਂ ਕੱਢ ਲੈਣੇ ਹਨ। ਫਿਰ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋ ਹੀ ਜਿਹੜੇ ਆਪਣੇ ਪੱਲੇ ਹੁੰਦੇ ਆ ਉਹ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਕੇ ਲੜ ਨੂੰ ਜਿਹੜਾ ਆਪਾਂ ਸਾਫ਼ ਕਰ ਲੈਣਾ, ਮੋਟਾਈ 'ਚ ਕਰ ਲੈਣਾ। ਜਿੰਨੇ ਆਪਾਂ ਪਹਿਲੇ ਲੜ ਦੀ ਮੋਟਾਈ ਰੱਖੀ ਹੁੰਦੀ ਆਪਾਂ ਲੜ ਦੀ ਮੋਟਾਈ ਰੱਖ ਕੇ ਫਿਰ ਜਿਹੜੇ ਆਪਣੀ ਉੱਤਲੀ ਮੋਟਾਈ ਹੁੰਦੀ ਆ ਉੱਤੋਂ ਸਿਖਰ ਤੋਂ ਜਿਹੜਾ ਆਪਾਂ ਇੱਕ ਲੜ ਬਣਾਉਣਾ ਹੈ, ਇੱਕ ਲੜ ਬਣਾ ਕੇ ਫਿਰ ਦੂਜੇ ਲੜ ਨੂੰ ਆਪਾਂ ਫੋਲਡ ਕਰ ਲੈਣਾ, ਦੋ ਹੀ ਲੜ ਇਕੱਠੇ ਕਰ ਲੈਣੇ ਹਨ। ਦੋ ਹੀ ਲੜ ਬਣਾ ਕੇ ਇਕੱਠੇ ਕਰ ਲੈਣੇ ਆ। ਚੰਗੀ ਤਰ੍ਹਾਂ ਜਿਹੜੇ ਆਪਾਂ ਲੜ ਨੂੰ ਸਾਫ਼ ਕਰ ਲੈਣਾ ਹੈ। ਤੇ ਨੋਕ ਤੋਂ ਵੀ ਜਿਹੜੇ ਆਪਣੇ ਲੜ ਨੇ ਉਹ ਵੀ ਸੈੱਟ ਕਰ ਲੈਣੇ ਨੇ। ਤੇ ਚੰਗੀ ਤਰ੍ਹਾਂ ਆਪਾਂ ਲੜ ਨੇ ਸਾਫ਼ ਕਰਕੇ ਤੇ ਲੜਾਂ ਨੂੰ ਲੋਡ ਕਰਕੇ ਸਾਫ਼ ਕਰਕੇ ਲਾਉਣਾ ਹੈ। ਤੇ ਫਿਰ ਜਿਹੜੇ ਆਪਾਂ ਲੜ ਲਏ ਸੀ ਬੈਕ ਦੇ ਆਪਣੀ ਸੱਜੀ ਸਾਈਡ ਵਾਲੇ, ਉਹਨਾਂ ਨੂੰ ਵੀ ਆਪਾਂ ਸਾਫ਼ ਕਰ ਲੈਣਾ ਹੈ। ਤੇ ਲੜਾਂ ਦਾ ਵੀ ਜਿਹੜਾ ਆਪਣਾ ਸੱਜੀ ਦੋਨਾਂ ਸਾਈਡਾਂ ਵਾਲੇ ਲੜਾਂ ਦਾ ਵੀ ਜਿਹੜਾ ਆਪਾਂ ਫਾਸਲਾ ਉਹ ਲੋਡ ਕਰ ਲੈਣਾ। ਤੇ ਉਹਨਾਂ 'ਚ ਵੀ ਜਿਹੜਾ ਆਪਾਂ ਬਾਜ ਫੇਰਣਾ ਤਾਂ ਜਿਹੜੇ ਆਪਣੇ ਲੜ ਨੇ ਟਾਈਟ ਰਹਿਣ ਤੇ ਉਹਨਾਂ ਦੀ ਮੋਟਾਈ ਜਿਹੜੀ ਉਹ ਸੈੱਟ ਰਹੇ ਤੇ ਉਹਨਾਂ ਦਾ ਫਾਸਲਾ ਜਿਹੜਾ ਆਪਾਂ ਉਹ ਵੀ ਸੈੱਟ ਰਹੇ ਤੇ ਸਫਾਈ ਵੀ ਜਿਹੜੀ ਆਪਾਂ ਪੂਰੀ ਕਰ ਲੈਣੀ ਹੈ। ਤੇ ਨਾਲ ਦੀ ਨਾਲ ਬਾਕੀ ਬਾਅਦ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਲੜਾਂ 'ਚੋਂ ਜਿਹੜੇ ਆਪਾਂ ਬਰੀਕ ਤੇ ਬਰੀਕ ਵਾਲ ਜਿਹੜੇ ਕੱਢਣੇ ਹਨ, ਜਿਵੇਂ ਜਿਵੇਂ ਆਪਾਂ ਖੱਬੀ ਸਾਈਡ 'ਚ ਜਿਹੜਾ ਆਪਾਂ ਬਾਜ ਫੇਰਦੇ ਨੇ ਉਵੇਂ ਆਪਾਂ ਸੱਜੀ ਸਾਈਡ 'ਚ ਵੀ ਜਿਹੜਾ ਆਪਾਂ ਬਾਜ ਫੇਰ ਫੇਰਨਾ ਹੈ।
ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਕੇ ਤੇ ਜਿਵੇਂ ਤੁਹਾਨੂੰ ਦੱਸਿਆ ਸੀ, ਆਪਾਂ ਜਿਹੜਾ ਲੜ ਨੂੰ ਫੋਲਡ ਕਰਾਂਗੇ, ਫੋਲਡ ਕਰਕੇ ਉਹਦੀ ਮੋਟਾਈ ਜਿਹੜੀ ਆਪਾਂ ਉਹ ਸੈੱਟ ਕਰ ਲੈਣੀ ਆ। ਮੋਟਾਈ ਸੈੱਟ ਕਰਕੇ ਤੇ ਲੜ ਨੂੰ ਸਾਫ਼ ਕਰ ਲੈਣਾ ਹੈ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਟਾਈਟ ਕਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਟਾਈਟ ਕਰਕੇ ਤੇ ਆਪਾਂ ਜਿਵੇਂ ਪਹਿਲਾਂ ਲੜ ਬਣਾਈ ਸੀ ਉਵੇਂ ਲੜ ਬਣਾਉਣੇ ਆ ਨਾ। ਉੱਤੋਂ ਉੱਤੋਂ ਜਿਹੜਾ ਲੜ ਨੂੰ ਫੋਲਡ ਕਰਾਂਗੇ, ਹਾਫ ਫੋਲਡ ਕਰਕੇ ਫਿਰ ਜਿਹੜਾ ਆਪਣਾ ਥੱਲੜਾ ਕੱਪੜਾ ਵੱਧ ਹੁੰਦਾ ਉਹਨਾਂ ਨੂੰ ਜਿਹੜਾ ਆਪਾਂ ਫੋਲਡ ਕਰਕੇ ਦੋ ਲੜ ਨੇ ਜਿਹੜੇ ਆਪਣੇ ਬਣਾ ਕੇ ਤੇ ਲੜ ਨੂੰ ਉੱਤੋਂ ਦੱਬ ਕੇ ਜਿਵੇਂ ਜਿਵੇਂ ਪਹਿਲੇ ਲੜ ਸਾਫ਼ ਕਰੇ ਸੀ ਉਵੇਂ ਲੜ ਨੂੰ ਸਾਫ਼ ਕਰ ਲੈਣਾ ਤੇ ਲੜਾਂ ਦਾ ਫਾਂਸ ਜਿਹੜਾ ਆਪਾਂ ਉਹ ਵੀ ਸੈੱਟ ਕਰ ਲੈਣਾ। ਤੇ ਦੋ ਹੀ ਲੜਾਂ 'ਚ ਜਿਹੜਾ ਆਪਾਂ ਬਾਜ ਫੇਰ ਕੇ ਉਹਨਾਂ ਦੀ ਸਫਾਈ ਕਰ ਲੈਣੀ ਆ ਤੇ ਉਹਨਾਂ ਦਾ ਫਾਂਸ ਜਿਹੜਾ ਆਪਾਂ ਉਹ ਸੈੱਟ ਕਰ ਲੈਣਾ। ਤੇ ਆਪਣੇ ਜਿਹੜੇ ਦੋ ਹੀ ਲੜ ਨੇ ਅੱਖ ਵਾਲੇ, ਉਹਨਾਂ ਨੂੰ ਵੀ ਜਿਹੜਾ ਆਪਾਂ ਸਾਫ਼ ਕਰ ਲੈਣਾ ਤੇ ਉਹਨਾਂ ਦੀ ਵੀ ਜਿਹੜੇ ਆਪਾਂ ਸੈਟਿੰਗ ਕਰ ਲੈਣੀ ਤਾਂ ਜਿਹੜੇ ਆਪਣੇ ਲੜ ਨੇ ਉਹ ਅੱਖਾਂ ਦੇ ਬਰਾਬਰ ਰਹਿਣ। ਤੇ ਜਿਹੜੇ ਆਪਣੀ ਸੱਜੀ ਸਾਈਡ ਵਾਲੇ ਲੜ ਨੇ ਉਹ ਵੀ ਜਿਹੜੇ ਆਪਾਂ ਟਾਈਟ ਕਰ ਲੈਣੇ ਨੇ ਤੇ ਉਹਨਾਂ 'ਚ ਬਾਜ ਫੇਰ ਕੇ ਉਹਨਾਂ ਨੂੰ ਵੀ ਜਿਹੜਾ ਆਪਾਂ ਟਾਈਟ ਕਰ ਲੈਣਾ। ਜਿਹੜੇ ਆਪਣੀ ਨੋਕ ਆ ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ।
ਤੇ ਜਿਹੜੀ ਆਪਣੀ ਸ਼ੇਪ ਆ ਉਹ ਵੀ ਜਿਹੜੀ ਸੈੱਟ ਕਰ ਲੈਣੀ ਆ। ਤੇ ਜਿੱਥੋਂ ਕਿਤੋਂ ਜ਼ਿਆਦਾ ਪੱਗ ਨਿਕਲਦੀ ਹੋਊਗੀ ਖੱਬੀ ਜਾਂ ਸੱਜੀ ਸਾਈਡ ਤੋਂ, ਜਿੱਥੋਂ ਦਬਦੀ ਹੋਊਗੀ, ਉੱਥੇ ਜਿਹੜਾ ਆਪਾਂ ਹਲਕਾ ਜਿਹਾ ਕੱਪੜਾ ਦੇ ਸਕਦੇ ਹਾਂ, ਤਾਂ ਜਿਹੜੀ ਆਪਣੀ ਬਰਾ ਪੱਗ ਜਿਹੜੀ ਬਰਾਬਰ ਸਾਈਡਾਂ ਤੋਂ ਨਿਕਲੀ ਹੋਵੇ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜਿਹੜੇ ਵੀ ਸਾਡੇ Facebook ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜੇ ਵੀਰਾਂ ਨੂੰ ਇੱਕ ਹੋਰ ਨਵੇਂ ਸਟਾਈਲ ਦੀ ਜਿਹੜੀ ਪੱਗ ਸਿੱਖਣੀ ਹੋਵੇ ਕਿਸੇ ਵੀਰ ਨੇ, ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਆਪਣੀ ਜਿਹੜੀ ਕੋਈ ਵੀ ਨਵੇਂ ਸਟਾਈਲ ਦੀ ਪੱਗ ਜਿਹੜੀ ਆਪਣੀ ਸਿੱਖ ਸਕਦਾ। ਤੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਫਿਰ ਆਪਾਂ ਆਖਰੀ ਲੜ ਲਾਉਣਾ, ਲੜ ਨੂੰ ਬੈ ਤੋਂ ਪਿੰਚ ਕਰ ਲੈਣਾ, ਦੋ ਹੀ ਜਿਹੜੇ ਪੱਲੇ ਇਕੱਠੇ ਕਰਕੇ, ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਤੁਸੀਂ ਓਨੀ ਉਹਦੀ ਚੌੜਾਈ ਰੱਖ ਕੇ ਤੇ ਲੜ ਨੂੰ ਟਾਈਟ ਕਰਕੇ ਤੇ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਚੰਗੀ ਤਰ੍ਹਾਂ ਉਸ ਵਿੱਚੋਂ ਵਾਲ ਨੇ ਕੱਢ ਲੈਣੇ ਆ। ਤੇ ਲੜ ਨੂੰ ਵੀ ਜਿਹੜਾ ਆਪਾਂ ਸਾਫ਼ ਕਰਕੇ ਇੱਧਰ ਜੇ ਤੁਸੀਂ ਲੜ ਡਬਲ ਕਰਨਾ ਚਾਹੁੰਦੇ ਤੁਸੀਂ ਡਬਲ ਜਿਹੜੇ ਆਪਣੇ ਕਰ ਸਕਦੇ ਹੋ, ਜੇ ਨਹੀਂ ਕਰਨਾ ਚਾਹੁੰਦੇ ਤਾਂ ਜਿਹੜੇ ਤੁਸੀਂ ਲੜ ਨੂੰ ਸਿੰਗਲ ਕਰਕੇ ਸਾਫ਼ ਕਰਕੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਤੁਸੀਂ ਓਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਤੇ ਲੋਡ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਜ ਫੇਰ ਕੇ ਉਹਦੀ ਸੈਟਿੰਗ ਕਰ ਲੈਣੀ ਆ। ਤੇ ਜਿੰਨਾ ਆਪਾਂ ਲੜ ਦਾ ਫਾਸਲਾ ਰੱਖੇ ਉਨਾ ਆਪਾਂ ਲੜ ਦਾ ਫਾਸਲਾ ਰੱਖ ਕੇ ਤੇ ਲੜ ਨੂੰ ਲੋਡ ਕਰਕੇ ਲਗਾ ਲੈਣਾ ਆਪਣੀ ਖੱਬੀ ਸਾਈਡ ਨੂੰ। ਕਈ ਵੀਰਾਂ ਦੇ ਕਮੈਂਟ ਆਏ ਸੀ ਵੀ ਜਿਹੜਾ ਆਪਣਾ ਕਲਗੀ ਲੜ ਹੁੰਦਾ ਉਹ ਕਿਵੇਂ ਲਗਾਉਣਾ ਹੁੰਦਾ। ਆਪਾਂ ਜਿਹੜਾ ਕਲਗੀ ਲੜ ਲਗਾਉਣਾ ਹੁੰਦਾ, ਉਹ ਜਿਹੜਾ ਲੜ ਹੁੰਦਾ ਆਪਣਾ, ਜਿਹੜਾ ਆਪਾਂ ਪੱਲਾ ਲੜ ਜਿਹੜਾ ਮੂੰਹ 'ਚ ਫੜਿਆ ਹੁੰਦਾ, ਉਹ ਕਲਗੀ ਲੜ ਲਗਾਉਣਾ ਹੁੰਦਾ। ਉਹ ਵੀ ਜਿਹੜਾ ਆਪਾਂ ਤੁਹਾਨੂੰ ਦੱਸਿਆ ਕਿਵੇਂ ਲਾਉਣਾ। ਤੇ ਫਿਰ ਜਿਹੜੇ ਆਪਣੀ ਬਾਕੀ ਪੱਗ ਜਿਹੜੇ ਆਪਾਂ ਸੈਟਿੰਗ ਕਰ ਲੈਣੀ ਆ, ਤੇ ਲੜ ਨੇ ਜਿਹੜੇ ਆਪਣੇ ਸਾਫ਼ ਕਰ ਲੈਣੇ ਆ, ਤੇ ਲੜਾਂ 'ਚ ਜਿਹੜਾ ਆਪਾਂ ਬਾਜ ਫੇਰ ਲੈਣਾ, ਤੇ ਉਹਨਾਂ ਦੀ ਮੋਟਾਈ ਜਿਹੜੀ ਆਪਾਂ ਉਹ ਸੈੱਟ ਕਰ ਲੈਣੀ ਆ, ਤੇ ਉਹਨਾਂ ਦਾ ਫਾਸਲਾ ਜਿਹੜਾ ਆਪਾਂ ਉਹ ਸੈੱਟ ਕਰ ਲੈਣਾ।
ਸ਼ੇਪ ਤਾਂ ਜਿਹੜੀ ਆਪਾਂ ਸੈੱਟ ਉਹਦੀ ਕਰਨੀ ਹੋਈ ਹੈ। ਤੇ ਫਿਰ ਜਿਹੜਾ ਆਪਾਂ ਲੜ ਲਾਏ ਸੀ ਸਿਰ ਦੇ ਸੈਂਟਰ ਚੋਂ, ਉਹਨੂੰ ਆਪਾਂ ਬੈਕ ਤੋਂ ਪਹਿਲਾਂ ਖਿੱਚ ਲੈਣਾ। ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਲੈਣਾ। ਜਿਵੇਂ ਆਪਾਂ ਸਿੰਪਲ ਪੱਗ ਦਾ ਸਿਰ ਕਵਰ ਕਰਦੇ ਹੁੰਦੇ ਆ, ਉਵੇਂ ਜਿਹੜਾ ਆਪਾਂ ਪੱਗ ਦਾ ਸਿਰ ਕਵਰ ਕਰਨਾ। ਸਿਰ ਕਵਰ ਕਰਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਜਿਹੜਾ ਆਪਾਂ ਸਿਰ ਉਹ ਟਾਈਟ ਕਵਰ ਕਰਨਾ, ਬਾਜ ਫੇਰ ਦੇਣਾ ਸਾਫ ਸਿਰ ਨੂੰ ਚੰਗੀ ਤਰ੍ਹਾਂ ਟਾਈਟ ਕਵਰ ਕਰ ਲੈਣਾ। ਦੋਵੇਂ ਪੱਲੇ ਇਕੱਠੇ ਕਰਕੇ ਜਿਹੜਾ ਆਪਾਂ ਸਿਰ ਉਹ ਕਵਰ ਕਰਨਾ ਹੈ। ਤੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਕੇ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਜਿਹੜਾ ਆਪਾਂ ਉਹ ਤੋਂ ਪਹਿਲਾਂ ਲੜ ਲਾਏ ਸੀ, ਜਿਹੜਾ ਆਪਾਂ ਲੜ ਹੁਣ ਜਿਹੜਾ ਆਪਾਂ ਪੱਲਾ ਜਿਹੜਾ ਮੂੰਹ 'ਚ ਫੜਿਆ ਆ, ਉਹਨੂੰ ਆਪਾਂ ਬੈਕ 'ਤੇ ਹੀ ਦੱਬਣਾ। ਤੇ ਜਿਹੜੇ ਆਪਣੇ ਇੱਧਰ ਲੜ ਲਾਏ ਸੀ ਉਹਨਾਂ 'ਚ ਜਿਹੜਾ ਆਪਾਂ ਦੱਬ ਜਿਹੜਾ ਸਿਰ ਨੂੰ ਦੱਬ ਲੈਣਾ, ਫਿਰ ਖਿੱਚਾਂਗੇ। ਖਿੱਚ ਕੇ ਜਿਹੜਾ ਬਾਕੀ ਦਾ ਲੜ ਬੈਕ 'ਤੇ ਜਿਹੜਾ ਲੰਬਾ ਹੋਊਗਾ ਲੜ ਨੂੰ, ਉਹਨੂੰ ਆਪਾਂ ਬੈਕ ਤੋਂ ਐ ਜਿਵੇਂ ਆਪਾਂ ਜਿਵੇਂ ਆਪਾਂ ਸਿੱਧਾ ਸਿਰ ਦੇ ਸੈਂਟਰ ਤੋਂ ਪਹਿਲਾਂ ਲੜ ਲੈ ਕੇ ਆਉਂਦੇ ਹੁੰਦੇ ਹਾਂ, ਉਹ ਵੀ ਜਿਹੜਾ ਆਪਾਂ ਬੈ ਗਿੱਚੀ ਚੋਂ ਲੈ ਕੇ ਜਿਹੜਾ ਲੜ ਨੂੰ ਲੈ ਕੇ ਆਉਣਾ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ, ਜਿਹੜਾ ਆਪਣਾ ਸਿਰ ਆ ਉਹ ਵੀ ਜਿਹੜਾ ਆਪਾਂ ਕਵਰ ਕਰ ਲੈਣਾ। ਤੇ ਫਿਰ ਆਪਾਂ ਕਲੀ ਲੜ ਲਾਉਣਾ, ਜਿਹੜਾ ਲੜ ਨੂੰ ਬੈਕ ਤੋਂ ਲੈ ਕੇ ਆਉਣਾ ਹੈ, ਜਿਵੇਂ ਤੁਹਾਨੂੰ ਦੱਸਿਆ ਗਿੱਚੀ ਤੋਂ ਲੈ ਕੇ ਆਉਣਾ, ਗਿੱਚੀ ਦੇ ਸੈਂਟਰ ਤੋਂ ਲਿਆ ਕੇ ਲੜ ਨੂੰ ਲੜ ਨੂੰ ਚੜਾਈ ਤੋਂ ਲੈ ਕੇ ਆਉਣਾ ਹੈ, ਮੂਹਰੇ ਲਿਆ ਕੇ ਜਿਹੜੀ ਆਪਾਂ ਉਹਦੀ ਚੜਾਈ ਕਰ ਲੈਣੀ ਹੈ। ਆਪਾਂ ਜਿਹੜੀ ਆਮ ਪੱਗ ਬੰਨ੍ਹਦੇ ਨੇ ਉਹਦੇ ਆਬਜੈਕਟ ਕਰਨਾ।
ਜਿਵੇਂ ਆਪਾਂ ਲੜ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ, ਆਮ ਪੱਗ ਦੇ ਜਿਹੜਾ ਆਪਾਂ ਲੜ ਪੱਗ ਪੈਨ ਤੋਂ ਜਿਹੜਾ ਸ਼ੁਰੂ ਕਰ ਦਿੰਦੇ ਚੌੜਾਈ ਉਹਦੀ ਕਰਨੀ। ਇਹਦੀ ਚੌੜਾਈ ਜਿਹੜੀ ਆਪਾਂ ਬੈਕ ਤੋਂ ਹੀ ਲੈ ਕੇ ਆਉਣੀ ਆ। ਬੈਕ ਤੋਂ ਲਿਆ ਕੇ ਮੂਹਰੇ ਲਿਆ ਕੇ ਉਹਦੀ ਚੌੜਾਈ ਘਟਾ ਦੇਣੀ ਆ। ਜਿੱਥੇ ਆਪਾਂ ਲੜ ਲਾਏ ਸੀ ਉੱਥੇ ਜਿਹੜਾ ਆਪਾਂ ਲੜ ਨੂੰ ਦੱਬਣਾ। ਤੇ ਫਿਰ ਜਿਹੜਾ ਆਪਾਂ ਲੜ ਲਾਏ ਸੀ ਉਹਦੇ ਜਿਹੜਾ ਆਪਾਂ ਲੜ ਨੂੰ ਦੱਬ ਲੈਣਾ, ਅੰਦਰ ਨੂੰ ਜਿਹੜਾ ਫਿਕਸ ਕਰਾਂਗੇ ਤਾਂ ਜਿਹੜਾ ਲੜ ਆਪਣਾ ਚੰਗੀ ਤਰ੍ਹਾਂ ਟਿਕਿਆ ਰਹੇ ਉੱਥੇ। ਜੇ ਨਹੀਂ ਟਿਕਦਾ ਤਾਂ ਪੱਗ ਪੈਨ ਜਿਹੜਾ ਤੁਸੀਂ ਲਗਾ ਸਕਦੇ ਹੋ ਉੱਥੇ। ਤੇ ਚੰਗੀ ਤਰ੍ਹਾਂ ਆਪਾਂ ਲੜ ਨੂੰ ਅੰਦਰ ਉਹਦੇ ਫਿਕਸ ਕਰ ਦੇਣਾ ਹੈ। ਤੇ ਜਿਹੜੇ ਆਪਣੇ ਲੜ ਲੜ ਨੇ ਉਹ ਵੀ ਜਿਹੜੇ ਹੁਣ ਸੈੱਟ ਕਰ ਲੈਣੇ, ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਜਿਹੜੀ ਨੋਕ ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ। ਤੇ ਲੜਾਂ ਦਾ ਫਾਂ ਜਿਹੜਾ ਆਪਾਂ ਉਹ ਸੈੱਟ ਕਰ ਲੈਣਾ ਹੈ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜਾ ਬੈਕ ਲੜ ਲਗਾਉਣਾ ਅੱਧਾ ਅੱਜ ਅੱਧਾ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ ਹੀ ਦੱਬ ਲੈਣਾ ਹੈ। ਤੇ ਜਲਦੀ ਹੁਣ ਲੈ ਕੇ ਆ ਜਾਂਦੇ ਆ। ਵੀਡੀਓ ਦੇਖ ਲਈ ਧੰਨਵਾਦ।